ਆਹ ਟਾਇਰ ਆ ਗਿਆ ਸਾਡਾ JCB ਦਾ ਟਾਇਰ। ਆਹ ਇੱਕ ਛੋਟੀ ਰਾਡ। ਪਨੀਰ ਦੇ ਨਾਲ ਹਾਫ ਮੈਂ ਖੀਰਾ ਲਿਆ ਵਾ, ਇੱਕ ਮੈਂ ਪਿਆਜ਼, ਸੌਰੀ, ਇੱਕ ਮੈਂ ਟਮਾਟਰ ਲਿਆ ਵਾ ਤੇ ਹਾਫ ਮੈਂ ਗਾਜਰ ਲਈ ਆ। ਤੇ 3.25 ਘੰਟੇ ਹੋ ਗਏ ਆਪਾਂ ਨੂੰ ਵਰਕਆਊਟ ਕਰਦੇ ਹਨਾ। ਪੰਪਿੰਗ ਸੀਡਸ ਲਏ ਆ ਹਨਾ, 5 ਗ੍ਰਾਮ, 5 ਗਿਰੀਆਂ ਬਦਾਮ ਦੀਆਂ ਲਈਆਂ ਜੀ ਤੇ ਨਾਲ ਮੈਂ ਨਾਲ ਸਲਾਦ ਦੀ ਪਲੇਟ ਹੋ ਗਈ ਜੀ ਆਪਣੀ, ਠੀਕ ਹੈ ਜੀ। ਤੇ ਇਹ ਆਪਣਾ 100 ਗ੍ਰਾਮ ਪਨੀਰ ਹੋ ਗਿਆ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ vlog ਦਾ ਹੈਗਾ 36ਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਮੰਗਲਵਾਰ ਤੇ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਆ ਗਏ ਆ। ਤੇ ਅੱਜ ਬਾਰਿਸ਼ ਵੀ ਪੈ ਰਹੀ ਆ ਬਾਹਰ। ਪਹਿਲਾਂ ਸਾਡਾ ਸੀਗਾ ਵੀ ਅੱਜ ਬਾਹਰ ਗਰਾਊਂਡ ਦੇ ਵਿੱਚ ਵਰਕਆਊਟ ਕਰਾਂਗੇ, ਪਰ ਬਾਰਿਸ਼ ਪੈਣ ਕਰਕੇ ਨਾ ਬਾਹਰਲੀ ਗਰਾਊਂਡ ਦੇ ਵਿੱਚ ਆਪਾਂ ਵਰਕਆਊਟ ਨਹੀਂ ਕਰ ਸਕਦੇ। ਤੇ ਫਿਰ ਸਾਡੇ ਕੋਚ ਸਾਹਿਬ ਕਹਿੰਦੇ ਆਪਾਂ ਨਾ ਮਤਲਬ ਵੀ ਉੱਪਰ ਵਰਕਆਊਟ, ਜਿਸ ਤਰ੍ਹਾਂ ਬਾਕਸਿੰਗ ਰਿੰਗ ਆ ਉਹਦੇ ਕੋਲ ਨਾ ਆਪਾਂ ਐਕਸਪਲੋਸਿਵ ਜਿਮ ਸਟਰੈਂਥ ਟ੍ਰੇਨਿੰਗ ਕਰਾਂਗੇ, ਐਕਸਪਲੋਸਿਵ ਹੈ ਨਾ, ਵੀ ਛੋਟੇ ਛੋਟੇ ਰਾਊਂਡ ਹੁੰਦੇ ਉਹਦੇ ਵਿੱਚ ਹਨਾ, ਵੀ ਜੋ ਸਾਨੂੰ ਮਤਲਬ ਵੀ ਬਾਕਸਿੰਗ ਦੇ ਵਿੱਚ ਮਤਲਬ ਵੀ ਜਿਹੜੀ ਚੀਜ਼ ਸਾਨੂੰ ਚਾਹੀਦੀ ਹੁੰਦੀ ਹੈ ਫਿਟਨੈਸ ਵਾਸਤੇ, ਸਟਰੈਂਥ ਟ੍ਰੇਨਿੰਗ ਉਹ ਕਰਨੀ ਆ। ਤੇ ਕੋਚ ਸਾਹਿਬ ਸਾਡੇ ਤਿਆਰੀ ਕਰਦੇ ਪਏ ਆ, ਸਮਾਨ ਅਸੀਂ ਰੱਖ ਲਿਆ, ਮੈਂ ਤੁਹਾਨੂੰ ਦਿਖਾ ਦਿੰਦਾ ਸੀ ਜਿੰਮ ਦੇ ਵਿੱਚ ਅਸੀਂ ਕੀ ਕੁਛ ਰੱਖਿਆ ਵਾ। ਸੋ ਹੁਣ ਆਪਾਂ ਪਹਿਲਾਂ ਇਹਨਾਂ ਨੂੰ ਕੋਚ ਸਾਹਿਬ ਤਿਆਰੀ ਕਰਦੇ ਜਿੰਮ ਦੀ, ਤੇ ਆਪਾਂ ਕਰ ਲੈਂਦੇ ਹਾਂ 20, 15, 20, 20 ਮਿੰਟ ਕਰ ਲੈਂਦੇ ਆਪਾਂ ਵਾਰਮ ਅਪ। 20 ਮਿੰਟ ਲਾਵਾਂਗੇ ਆਪਾਂ ਕ੍ਰੋਸਫਿਟ ਦੇ ਉੱਤੇ ਵਾਰਮ ਅਪ ਦਾ ਹਨਾ, 20 ਮਿੰਟ ਦਾ ਲਾ ਕੇ ਫਿਰ ਆਵਾਂਗੇ ਇੱਥੇ। ਤੇ ਹਜੇ ਕੋਚ ਸਾਹਿਬ ਤਿਆਰੀ ਕਰਦੇ ਪਏ, ਇੱਕ ਵਾਰੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਕਿਹੜਾ ਕਿਹੜਾ ਕੋਚ ਸਾਹਿਬ ਸਮਾਨ ਕੱਢਦੇ ਪਏ ਆ। ਇੱਕ ਕੋਚ ਸਾਹਿਬ ਨੇ ਆਹ ਰੱਖਿਆ ਵਾ ਤੇ ਆਹ ਡੰਬਲ ਰੱਖੇ ਆ ਤੇ ਇੱਕ ਆਹ ਰਾਡ ਰੱਖੀ ਆ ਕੋਚ ਸਾਹਿਬ ਨੇ, ਇੱਕ ਇਹਦੇ 'ਚ weight ਪਾ ਕੇ ਰਾਡ ਰੱਖੀ ਆ ਤੇ ਉਹ ਦੋ ਖਾਲੀ ਰਾਡਾਂ ਰੱਖੀਆਂ ਨੇ ਤੇ ਇੱਕ ਟਾਇਰ ਹੋਊਗਾ ਇੱਥੇ ਆਹ ਰੱਖਿਆ। ਤਾਂ ਬਾਕੀ ਦੇਖੋ ਕੋਚ ਸਾਹਿਬ ਇਹਦੇ ਵਿੱਚ ਕੀ ਕੁਛ ਚੇਂਜ ਕਰਾਉਂਦੇ ਆ। ਆਹ ਮੈਡੀਸਨ ਵਾਲਾ ਆਹ ਟਾਇਰ ਆ ਗਿਆ ਸਾਡਾ JCB ਦਾ ਟਾਇਰ। ਆਹ ਇੱਕ ਛੋਟੀ ਰਾਡ, ਇਹ ਰਾਡ, ਇੱਕ ਹੋਰ ਰਾਡ ਆ ਗਈ ਆ ਤੇ ਉਹ ਡੰਬਲ, ਇਹ ਬੈਗ, ਇਹ ਪਲੇਟ। ਆਹ ਸਾਡਾ ਸਾਰਾ ਸਰਕਲ ਦੇ ਵਿੱਚ ਵਰਕਆਊਟ ਆ। ਰੈਡੀ।
ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਵਰਕਆਊਟ ਹੈ ਨਾ, ਆਪਣਾ ਵਰਕਆਊਟ ਖਤਮ ਹੋ ਗਿਆ। ਆਪਾਂ 20 ਮਿੰਟ ਪਹਿਲਾਂ ਵਾਰਮ ਅਪ ਕੀਤਾ ਕ੍ਰੋਸਫਿਟ ਦੇ ਉੱਤੇ। ਉਸ ਤੋਂ ਬਾਅਦ ਐਕਸਪਲੋਸਿਵ ਦੇ ਮਤਲਬ ਵੀ 4 ਸੈੱਟ ਲੱਗੇ। ਪਹਿਲਾਂ ਇੱਕ ਸੈੱਟ ਦੇ ਉੱਤੇ ਮਤਲਬ ਵੀ 1 ਮਿੰਟ ਸੀ, ਯਾਨੀ ਕਿ ਟੋਟਲ 10 ਸਟੇਸ਼ਨ ਸੀਗੇ ਸਾਡੇ, ਹੈ ਨਾ। 10 ਸਟੇਸ਼ਨ ਬਣਾਏ ਸੀਗੇ ਸਾਡੇ ਵਿੱਚ, ਕਈ ਥਾਵਾਂ 'ਤੇ ਵੇਟ ਸੀਗਾ, ਕਈ ਥਾਵਾਂ 'ਤੇ ਖਾਲੀ ਰਾਡ ਸੀ, ਅਲੱਗ ਐਕਸਰਸਾਈਜ਼ ਦਾ, ਯਾਨੀ ਕਿ 10 ਯਾਨੀ ਕਿ ਟੋਟਲ ਸੈੱਟ ਸੀ। ਇੱਕ ਇੱਕ ਸੈੱਟ ਐਕਸਰਸਾਈਜ਼ ਦਾ ਯਾਨੀ ਕਿ 1 ਮਿੰਟ ਦਾ ਸੀ ਪਹਿਲਾਂ, ਹੈ ਨਾ। ਯਾਨੀ ਕਿ 10 ਮਿੰਟ ਦਾ ਉਹ ਵਰਕਆਊਟ ਹੋ ਗਿਆ, ਉਹ ਤੋਂ ਬਾਅਦ 1 ਮਿੰਟ ਦੀ ਰੈਸਟ ਸੀ। ਉਸ ਤੋਂ ਬਾਅਦ ਫਿਰ ਟਾਈਮ ਫਿਰ ਘੱਟ ਗਿਆ, ਫਿਰ ਮਤਲਬ ਵੀ 40-45 ਸੈਕਿੰਡ 'ਤੇ ਆ ਗਏ। ਫਿਰ ਜਿਹੜਾ ਤੀਜਾ ਸੀਗਾ ਉਹ 30-30 ਸੈਕਿੰਡ 'ਤੇ ਆ ਗਏ। ਫਿਰ ਇੱਦਾਂ ਲਾਸਟ ਸੀਗਾ ਜਿਹੜਾ ਉਹ 15-15 ਸੈਕਿੰਡ ਦਾ ਸੀ ਮੇਰੇ ਖਿਆਲ 'ਚ, ਹੈ ਨਾ। ਯਾਨੀ ਕਿ ਟੋਟਲ 4 ਸੈੱਟ ਲੱਗੇ, ਜਾਨ ਨਿਕਲ ਗਈ, ਯਾਨੀ ਕਿ ਬਹੁਤ ਵਧੀਆ ਜ਼ੋਰ ਲੱਗ ਗਿਆ ਨਾ। ਇਹ ਚੀਜ਼ਾਂ ਯਾਨੀ ਕਿ ਬਹੁਤ ਵਧੀਆ ਨੇ, ਇਹਨੂੰ ਕਹਿੰਦੇ ਐਕਸਪਲੋਸਿਵ ਵਰਕਆਊਟ। ਜਦੋਂ ਕੰਪੀਟੀਸ਼ਨ ਤੁਹਾਡਾ ਨੇੜੇ ਹੁੰਦਾ ਨਾ, ਤਾਂ ਤੁਸੀਂ ਇੱਦਾਂ ਦਾ ਘੱਟ weight ਪਾ ਕੇ ਐਕਸਪਲੋਸਿਵ ਵਰਕਆਊਟ ਕਰਨਾ ਹੁੰਦਾ ਵੀ ਜਿਵੇਂ ਮਤਲਬ ਕਿਵੇਂ ਕਹਿੰਦੇ ਟਾਈਮਿੰਗ ਪੰਚ ਮਾਰਦੇ ਆ ਜਾਂ ਹੋਰ। ਸੋ ਆਪਣਾ ਹੁਣ ਵਰਕਆਊਟ ਖਤਮ ਹੋ ਗਿਆ ਸਵੇਰ ਦਾ ਤੇ ਆਪਾਂ ਹੁਣ ਹੋਰ ਜਿੰਮ ਦੇ ਵਿੱਚ ਐਕਸਟਰਾ ਵਰਕਆਊਟ ਥੋੜ੍ਹਾ ਜਿਹਾ ਕਰਾਂਗੇ। ਸੋ vlog ਦੇ ਨਾਲ ਬਣੇ ਰਹੋ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸਵੇਰ ਦਾ ਵਰਕਆਊਟ ਆ ਜੀ, ਆਪਾਂ ਖਤਮ ਕਰ ਲਿਆ। ਸਭ ਤੋਂ ਪਹਿਲਾਂ ਆਪਾਂ ਗਰਾਊਂਡ ਦੇ ਵਿੱਚ ਆ ਕੇ ਨਾ, ਆਪਾਂ ਪਹਿਲਾਂ ਟ੍ਰੈਡਮਿਲ ਦੇ ਉੱਤੇ ਆਪਾਂ, ਸੋਰੀ, ਕ੍ਰੋਸਫਿਟ ਦੇ ਉੱਤੇ ਆਪਾਂ 20 ਮਿੰਟ ਮੈਂ ਵਾਰਮ ਅਪ ਕੀਤਾ। ਫਿਰ ਉਸ ਤੋਂ ਬਾਅਦ ਸਾਡੇ ਜਿਹੜੇ ਸਟਰੈਂਥ ਟ੍ਰੇਨਿੰਗ ਸੀ, ਐਕਸਪਲੋਸਿਵ ਵਰਕਆਊਟ ਸੀਗਾ, ਹੈ ਨਾ, ਉਹਦੇ 4 ਸੈੱਟ ਲੱਗੇ ਸਾਡੇ। ਫਿਰ ਉਸ ਤੋਂ ਬਾਅਦ 4 ਸੈੱਟ ਲਾਉਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਂ ਆਪਣਾ ਜਿੰਮ ਦੇ ਵਿੱਚ ਐਕਸਟਰਾ ਸਟਰੈਂਥ ਟ੍ਰੇਨਿੰਗ ਕੀਤੀ। ਮੈਂ ਲੈਗ ਦੀਆਂ ਐਕਸਰਸਾਈਜ਼ਾਂ ਲਾਈਆਂ। ਲੈਗ ਦੀਆਂ ਘੱਟ ਤੋਂ ਘੱਟ ਮੈਂ 40 ਕੁ ਮਿੰਟ ਮੈਂ ਲੈਗ ਦੀ ਐਕਸਰਸਾਈਜ਼ ਲਾਈਆਂ, ਹੈ ਨਾ, ਜਿਹਦੇ ਵਿੱਚ ਸੀਗੀ ਐਕਸਟੈਂਸ਼ਨ, ਲੈਗ ਪ੍ਰੈਸ, ਸਕੈਟ ਅਤੇ ਇੱਕ ਦੋ ਐਕਸਰਸਾਈਜ਼ ਹੋਰ ਸੀ। ਅਤੇ ਫਿਰ ਉਸ ਤੋਂ ਬਾਅਦ ਮੈਂ ਲਾਸਟ ਦੇ ਵਿੱਚ ਨਾ 25 ਮਿੰਟ ਮੈਂ ਲਗਾਤਾਰ ਕ੍ਰੋਸਫਿਟ ਦੇ ਉੱਤੇ ਫਿਰ ਆਪਣੀ ਸਪੀਡ ਦੇ ਹਿਸਾਬ ਨਾਲ ਮੈਂ ਕੰਟੀਨਿਊ ਲਾਈ, ਯਾਨੀ ਕਿ 300 ਕੈਲਰੀਜ਼ ਬਰਨ ਹੋ ਗਿਆ। ਮੈਂ 250 300 ਹੀ ਮੈਂ ਸੋਚਿਆ ਸੀਗਾ ਕ੍ਰੋਸਫਿਟ ਦੇ ਉੱਤੇ, ਅਤੇ 250 300 ਤੋਂ ਵੱਧ ਹੀ ਆਪਣੀ ਕੈਲਰੀਜ਼ ਬਰਨ ਹੋ ਗਈ ਹੈ ਨਾ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ, ਤੁਸੀਂ ਦੇਖ ਸਕਦੇ ਹੋ। ਕ੍ਰੋਸਫਿਟ ਦੇ ਉੱਤੇ ਮੈਂ 25 ਮਿੰਟ ਐਂਡ ਦੇ ਵਿੱਚ ਉਹ ਲਾਈ ਅਤੇ ਹੁਣ ਮੈਂ ਸਟ੍ਰੈਚਿੰਗ ਕਰ ਲਈ ਆ ਅਤੇ ਟਾਈਮ 9:30 ਵੱਜ ਗਿਆ। ਆਪਾਂ ਸਵੇਰ ਦੇ 6 ਵਜੇ ਦੇ ਗਰਾਊਂਡ ਆਏ ਹੋਏ ਹਾਂ ਅਤੇ 6:30 ਆਪਾਂ ਵਰਕਆਊਟ ਸ਼ੁਰੂ ਕਰਤਾ ਸੀ ਅਤੇ 3.25 ਘੰਟੇ ਹੋ ਗਏ ਆਪਾਂ ਨੂੰ ਵਰਕਆਊਟ ਕਰਦੇ, ਹੈ ਨਾ। ਸੋ ਹੁਣ ਆਪਾਂ ਕਰਾਂਗੇ ਰੈਸਟ, ਹੁਣ ਜਾਵਾਂਗੇ ਆਪਾਂ ਘਰੇ। ਘਰ ਜਾ ਕੇ ਫਿਰ ਹਲਕਾ ਫੁਲਕਾ ਕੁਛ ਖਾਵਾਂਗੇ ਅਤੇ ਬ੍ਰੇਕਫਾਸਟ ਦੇਖਦੇ ਆਪਾਂ ਕੀ ਕਰਨਾ। ਜੇ ਬ੍ਰੇਕਫਾਸਟ ਦੇ ਵਿੱਚ ਨਾ ਆਪਾਂ ਕੁਛ ਚੇਂਜ ਕਰਾਂਗੇ ਅੱਜ, ਦੇਖਦੇ ਹਾਂ ਬ੍ਰੇਕਫਾਸਟ ਦੇ ਵਿੱਚ ਕੀ ਖਾਣਾ ਵਾ। ਅਤੇ ਜੋ ਵੀ ਆਪਣਾ ਬ੍ਰੇਕਫਾਸਟ ਦੇ ਵਿੱਚ ਮੀਲ ਹੋਊਗੀ, ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗਾ। ਸੋ vlog ਦੇ ਨਾਲ ਬਣੇ ਰਹੋ ਜੀ। ਅਗਰ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਨਾ, ਜਾਂ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਫਿੱਟ ਹੋਣਾ ਚਾਹੁੰਦੇ ਹੋ, ਤਾਂ ਤੁਸੀਂ ਪਲੀਜ਼ ਮੇਰੇ vlog ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਜੋ ਮੈਂ ਵਰਕਆਊਟ ਕਰਦਾ ਵਾਂ, ਹੈ ਨਾ, ਸਟਰੈਂਥ ਟ੍ਰੇਨਿੰਗ ਕਰਦਾ ਵਾਂ, ਡਾਈਟ ਖਾਂਦਾ ਵਾਂ, ਤੁਸੀਂ ਉਹ ਚੀਜ਼ਾਂ ਨੂੰ ਫੋਲੋ ਕਰ ਲਓ, ਤੁਹਾਡਾ ਬੋਡੀ weight ਵੀ ਘੱਟ ਜਾਏਗਾ ਅਤੇ ਤੁਸੀਂ ਫਿੱਟ ਵੀ ਹੋ ਜਾਓਗੇ ਤੇ ਬਿਮਾਰੀਆਂ ਤੋਂ ਤੁਸੀਂ ਕਾਫੀ ਦੂਰ ਰਹੋਗੇ ਤੁਸੀਂ। ਸੋ ਆਪਣਾ ਜਿਹੜਾ ਵਰਕਆਊਟ ਆ ਜਿਹੜਾ ਸਵੇਰ ਦਾ ਖਤਮ ਹੋ ਗਿਆ, ਹੁਣ ਆਪਾਂ ਚੱਲਦੇ ਹਾਂ ਘਰੇ। ਸੋ ਜੋ ਵੀ ਅਗਲੀ ਅਪਡੇਟ ਹੋਈ ਤੁਹਾਨੂੰ ਮੈਂ ਦੱਸਦਾ ਰਹਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ 'ਚੋਂ ਵਰਕਆਊਟ ਕਰਕੇ ਨਾ ਆਪਾਂ ਘਰੇ ਆ ਗਏ ਹਾਂ। ਘਰ ਆ ਕੇ ਤੇ ਆਪਾਂ ਨਹਾ ਧੋ ਕੇ ਨਾ ਹੁਣ ਆਪਾਂ ਲੱਗੇ ਆ ਬ੍ਰੇਕਫਾਸਟ ਕਰਨ, ਯਾਨੀ ਕਿ ਆਪਣੀ ਜਿਹੜੀ ਫਸਟ ਮੀਲ ਆ ਹਨਾ, ਉਹ ਆਪਣੀ ਰੈਡੀ ਹੋ ਗਈ। ਆਪਾਂ ਫਸਟ ਮੀਲ ਰੈਡੀ ਕਰ ਲਈ ਆ ਤੇ ਅੱਜ ਆਪਾਂ ਕੁਛ ਡਾਈਟ ਦੇ ਵਿੱਚ ਥੋੜ੍ਹਾ ਜਿਹਾ ਚੇਂਜ ਕੀਤਾ ਵਾ ਤੇ ਅੱਜ ਆਪਾਂ ਡਾਈਟ ਦੇ ਵਿੱਚ ਲੈ ਰਹੇ ਹਾਂ ਜੀ। ਆਪਾਂ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ, ਆਪਾਂ ਸਲਾਦ ਵਗੈਰਾ ਵਿੱਚ ਸਾਰਾ ਕੁਛ ਮਿਕਸ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਮੈਂ ਲਿਆ ਵਾ 150 ਗ੍ਰਾਮ ਮੈਂ ਪਨੀਰ ਲਿਆ ਵਾ, ਪਨੀਰ ਦੇ ਨਾਲ ਹਾਫ ਮੈਂ ਖੀਰਾ ਲਿਆ ਵਾ, ਇੱਕ ਮੈਂ ਪਿਆਜ਼ ਸੋਰੀ ਇੱਕ ਮੈਂ ਟਮਾਟਰ ਲਿਆ ਵਾ ਤੇ ਹਾਫ ਮੈਂ ਗਾਜਰ ਲਈ ਆ ਤੇ ਨਾਲ ਫਰੂਟ ਐਡ ਕੀਤਾ। ਫਰੂਟ ਦੇ ਵਿੱਚ ਮੈਂ ਲਿਆ ਵਾ ਅਮਰੂਦ ਲਿਆ, ਇੱਕ ਛੋਟਾ ਜਿਹਾ, ਛੋਟਾ ਜਿਹਾ ਅਮਰੂਦ ਲਿਆ ਵਾ, ਤੁਸੀਂ ਇਹ ਦੇਖ ਸਕਦੇ ਹੋ। ਇਹ ਆਪਣੀ ਜਿਹੜਾ ਬ੍ਰੇਕਫਾਸਟ ਹੋਏਗਾ ਤੇ ਨਾਲ ਆਪਾਂ ਲਈ ਹੈ ਗ੍ਰੀਨ ਕੌਫੀ ਲਈ ਹੈ, ਗ੍ਰੀਨ ਟੀ ਨਹੀਂ, ਨਾ ਬਲੈਕ ਟੀ ਲਈ ਹੈਗੀ, ਨਾ ਬਲੈਕ ਕੌਫੀ। ਤੇ ਨਾਲ ਆਪਾਂ ਤੁਸੀਂ ਦੇਖ ਸਕਦੇ ਹੋ ਇਹ ਆਪਾਂ ਲਈ ਹੈ ਗ੍ਰੀਨ ਕੌਫੀ, ਇੱਕ ਕੱਪ ਆਪਾਂ ਗ੍ਰੀਨ ਕੌਫੀ ਲਈ ਆ ਤੇ ਨਾਲ ਤੁਸੀਂ ਦੇਖ ਹੀ ਲਿਆ ਸਲਾਦ ਜੋ ਵੀ ਆਪਾਂ ਕੁਛ ਲਿਆ ਵਾ ਨਾ, 150 ਗ੍ਰਾਮ ਆਪਾਂ ਸੋਇਆ ਪਨੀਰ ਲਿਆ ਵਾ ਤੇ ਹਾਫ ਖੀਰਾ ਲਿਆ ਵਾ ਤੇ ਇੱਕ ਹਾਫ ਛੋਟੀ ਜਿਹੀ ਗਾਜਰ ਲਈ ਆ ਤੇ ਨਾਲ ਆਪਾਂ ਇੱਕ ਅਮਰੂਦ ਲਿਆ ਛੋਟਾ ਜਿਹਾ ਹੈ ਨਾ। ਤੇ ਸੋ ਥੋੜ੍ਹਾ ਜਿਹਾ ਆਪਾਂ ਫਰੂਟ ਵੀ ਐਡ ਕਰ ਲਿਆ। ਸੋ ਇਹ ਆਪਣਾ ਜਿਹੜਾ ਅੱਜ ਦਾ ਆਪਣਾ ਬ੍ਰੇਕਫਾਸਟ ਹੋਏਗਾ ਜੀ। ਤੇ ਉਸ ਤੋਂ ਠੀਕ ਇਸ ਤੋਂ 2 ਘੰਟੇ ਬਾਅਦ ਨਾ, ਹੁਣ 9:30 ਹੋ ਗਏ ਨਾ, 10 ਵੱਜ ਚੱਲੇ, ਸੋਰੀ 9:50 ਹੋ ਗਏ ਆ। ਤੇ ਹੁਣ ਆਪਾਂ ਠੀਕ 12 ਕੁ ਵਜੇ ਜਿਹੜੀ ਦੂਜੀ ਮੀਲ ਆਪਣੀ ਸੈਕਿੰਡ ਮੀਲ ਆ ਉਹ ਲਵਾਂਗੇ ਤੇ ਉਹਦੇ ਵਿੱਚ ਦੇਖਦੇ ਆਪਾਂ ਕੀ ਕੁਛ ਲਵਾਂਗੇ। ਉਹਦੇ ਵਿੱਚ ਵੀ ਮਤਲਬ ਵੀ ਆਪਾਂ ਨਾ ਡਰਾਈ ਫਰੂਟ ਵਗੈਰਾ ਹੀ ਆਪਾਂ ਐਡ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ, ਅਗਰ ਜੋ ਵੀ ਅਪਡੇਟ ਹੋਊਗੀ ਤਾਂ ਮੈਂ ਤੁਹਾਨੂੰ ਦੱਸਦਾ ਰਹਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣੀ ਜਿਹੜੀ ਸੈਕਿੰਡ ਮੀਲ ਆ ਹਨਾ, ਦੂਜੀ ਮੀਲ ਦਾ ਟਾਈਮ ਹੋ ਗਿਆ ਤੇ ਜਿਹੜਾ ਟਾਈਮ ਆ ਉਹ 12:40 ਹੋ ਗਿਆ। ਮੈਂ ਸੋਚਿਆ ਸੀਗਾ ਵੀ ਚਲੋ ਵੀ 12 ਕੁ ਵਜੇ ਆਪਾਂ ਮੀਲ ਲਵਾਂਗੇ ਤੇ ਮੈਂ ਥੋੜ੍ਹਾ ਜਿਹਾ ਲੰਮਾ ਪੈ ਗਿਆ ਸੀਗਾ, ਮੇਰੀ ਅੱਖ ਲੱਗ ਗਈ, ਪਤਾ ਨਹੀਂ ਲੱਗਾ ਹੈਗਾ। ਸੋ ਹੁਣ ਆਪਾਂ ਲੇਟ ਹੋ ਗਏ ਆ ਤੇ ਥੋੜ੍ਹੇ ਜਿਹੇ, ਚਲੋ ਕੋਈ ਗੱਲ ਨਹੀਂ, 10-15 ਮਿੰਟ ਹੀ ਲੇਟ ਆਪਾਂ। ਤੇ ਹੁਣ ਆਪਾਂ ਜਿਹੜੀ ਆਪਣੀ ਸੈਕਿੰਡ ਮੀਲ ਆਪਾਂ ਲੈਣ ਲੱਗੇ ਆ, ਸੈਕਿੰਡ ਮੀਲ ਦੇ ਵਿੱਚ ਆਪਾਂ ਲਿਆ ਜੀ ਇੱਕ ਤਾਂ ਲਿਆ ਆਪਾਂ ਵੇ ਆਈਸੋਲੇਟ ਪ੍ਰੋਟੀਨ ਲਿਆ ਵਾ ਜੀ, ਇਹਦੇ ਵਿੱਚ ਆਪਾਂ 5 ਗ੍ਰਾਮ ਪਾਇਆ ਵਾ ਗਲੂਟਾਮਾਈਨ ਪਾਇਆ ਵਾ ਤੇ 3 ਗ੍ਰਾਮ ਪਾਇਆ ਇਹਦੇ ਵਿੱਚ BCA ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ। ਤੇ ਨਾਲ ਜਿਹੜਾ ਫਰੂਟ ਵਗੈਰਾ ਦੇ ਵਿੱਚ ਅੱਜ ਕੁਛ ਆਪਾਂ ਚੇਂਜ ਕੀਤਾ ਵਾ, ਆਹ ਤੁਸੀਂ ਦੇਖ ਸਕਦੇ ਹੋ, ਮੈਂ 1 ਐਪਲ ਲਿਆ ਵਾ ਤੇ ਬਾਕੀ ਮੈਂ ਡਰਾਈ ਫਰੂਟ ਲਏ ਨੇ। ਡਰਾਈ ਫਰੂਟ ਦੇ ਵਿੱਚ ਮੈਂ ਲਿਆ ਵਾ ਇਹ ਇੱਕ ਪੰਪਕਿਨ ਸੀਡਸ ਲਏ ਆ ਹੈ ਨਾ, 5 ਗ੍ਰਾਮ, 5 ਗਿਰੀਆਂ ਬਦਾਮ ਦੀਆਂ ਲਈਆਂ ਜੀ ਤੇ ਨਾਲ ਮੈਂ ਅਖਰੋਟ ਦੀਆਂ ਲਈਆਂ ਗਿਰੀਆਂ ਤੇ ਸੌਂਗੀ ਲਈ ਆ ਤੇ ਇੱਕ ਪੀਸ ਮੈਂ ਲਿਆ ਵਾ ਅੰਜੀਰ ਦਾ ਲਿਆ ਜੀ। ਇਹ ਤਾਂ ਆਪਣੀ ਜਿਹੜੀ ਸੈਕਿੰਡ ਮੀਲ ਆਪਣੀ ਹੋ ਗਈ ਆ, ਕਿਉਂਕਿ ਫਰੂਟ ਤੋਂ ਆਪਾਂ ਨੂੰ ਫਾਈਬਰ ਮਿਲ ਜਾਣਾ ਹੈ ਨਾ ਤੇ ਥੋੜ੍ਹਾ ਜਿਹਾ ਪ੍ਰੋਟੀਨ ਮਿਲੇਗਾ ਤੇ ਥੋੜ੍ਹੇ ਜਿਹੇ ਕਾਰਬੋਹਾਈਡਰੇਟ ਮਿਲਣਗੇ। ਤੇ ਜਿਹੜੀ ਆਪਣੇ ਕੋਲ ਡਰਾਈ ਫਰੂਟ ਆ, ਇਹਦੇ ਤੋਂ ਆਪਾਂ ਨੂੰ ਗੁੱਡ ਫੈਟ ਮਿਲੇਗੀ ਹੈ ਨਾ, ਇਹਦੇ ਵਿੱਚ ਓਮੇਗਾ 3 ਵੀ ਆ ਪੰਪਕਿਨ ਸੀਡਸ ਦੇ ਵਿੱਚ ਤੇ ਹੋਰ ਵੀ ਮਤਲਬ ਹਰ ਇੱਕ ਮਤਲਬ ਡਰਾਈ ਫਰੂਟ ਦੇ ਵਿੱਚ ਅਲੱਗ-ਅਲੱਗ ਚੀਜ਼ ਆ ਜੋ ਆਪਣੇ ਲਈ ਬਹੁਤ ਜ਼ਰੂਰੀ ਆ weight ਘਟਾਉਣ ਲਈ ਹੈ ਨਾ, ਗੁੱਡ ਫੈਟ ਆ ਇਹ। ਸੋ ਇਸ ਕਰਕੇ ਆਪਾਂ ਡਰਾਈ ਫਰੂਟ ਐਡ ਕਰਨਾ ਹੀ ਕਰਨਾ ਵਾ। ਤੇ ਬਾਕੀ ਵੇ ਆਈਸੋਲੇਟ ਪ੍ਰੋਟੀਨ ਆਪਾਂ ਲਿਆ ਵਾ ਰਿਪਡ, ਤੇ ਇਹ ਆਪਣੀ ਜਿਹੜੀ ਸੈਕਿੰਡ ਮੀਲ ਆ ਇਹ ਹੋਏਗੀ ਜੀ। ਸੋ ਹੁਣ ਆਪਾਂ ਠੀਕ 2:30 ਵਜੇ, 2-2:30 ਵਜੇ ਆਪਾਂ ਲਵਾਂਗੇ ਲੰਚ। ਲੰਚ ਦੇ ਵਿੱਚ ਦੇਖਦੇ ਆਪਾਂ ਕੀ ਕੁਝ ਲੈਣਾ ਵਾ। ਸੋ vlog ਦੇ ਨਾਲ ਬਣੇ ਰਹੋ, ਅਗਰ ਕੋਈ ਵੀ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਦੱਸਦਾ ਰਵਾਂਗਾ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਹਨਾ, ਤੁਹਾਡਾ ਬੋਡੀ weight ਨਹੀਂ ਘਟਦਾ, ਤਾਂ ਜੋ ਵੀ ਮੈਂ ਮੀਲ ਦੇ ਵਿੱਚ ਲੈ ਰਿਹਾ ਹਾਂ ਨਾ, ਤੁਸੀਂ ਮੇਰੇ ਵਾਂਗੂ ਮੀਲ ਸੇਮ ਤੁਸੀਂ ਲੈ ਸਕਦੇ ਹੋ। ਸੋ ਦੋਸਤੋ, ਹੁਣ ਮਿਲਦੇ ਆਪਾਂ ਲੰਚ ਦੇ ਵਿੱਚ। ਸੋ ਹਾਂਜੀ ਦੋਸਤੋ, ਦੁਪਹਿਰ ਦੇ 2:30 ਵੱਜ ਗਿਆ ਤੇ ਆਪਣੀ ਜਿਹੜੀ ਲੰਚ ਦਾ ਟਾਈਮ ਵੀ ਆਪਣਾ ਹੋ ਗਿਆ ਤੇ ਆਪਣੀ ਥਰਡ ਮੀਲ ਇਹ। ਤੇ ਆਪਾਂ ਅੱਜ ਲੰਚ ਦੇ ਵਿੱਚ ਕੀ ਕੁਛ ਲਿਆ ਵਾ ਉਹ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ ਵੀ ਆਪਾਂ ਲੰਚ ਦੇ ਵਿੱਚ ਅੱਜ ਕੀ ਕੁਛ ਲਿਆ। ਬਿਲਕੁਲ ਆਪਾਂ ਹੈਲਦੀ ਚੀਜ਼ਾਂ ਹੀ ਲਈਆਂ ਵਾ ਤੇ ਜਿਹਦੇ ਵਿੱਚ ਮਤਲਬ ਵੀ ਫੈਟ ਬਹੁਤ ਹੀ ਘੱਟ ਵਾ ਤੇ ਕਾਰਬੋਹਾਈਡਰੇਟ ਵੀ ਬਹੁਤ ਹੀ ਘੱਟ ਆ ਤੇ ਸਿਰਫ ਪ੍ਰੋਟੀਨ ਤੇ ਫਾਈਬਰ ਹੀ ਆਪਾਂ ਜ਼ਿਆਦਾ ਐਡ ਕੀਤਾ ਵਾ। ਸੋ ਉਹ ਮੈਂ ਕੀ ਕੁਛ ਲਿਆ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਤੁਸੀਂ ਦੇਖ ਸਕਦੇ ਹੋ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਾਂ ਪਹਿਲਾਂ ਇੱਕ ਪਲੇਟ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਟਮਾਟਰ ਲਿਆ ਵਾ ਇੱਕ ਹਾਫ, ਆਪਾਂ ਖੀਰਾ ਲਿਆ ਵਾ ਤੇ ਦੋ ਪੀਸ ਛੋਟੇ ਜਿਹੇ ਮੈਂ ਚੁਕੰਦਰ ਦੇ ਲਏ ਆ ਤੇ ਗਾਜਰ ਲਈ ਆ ਮੈਂ ਹਾਫ, ਇੱਕ ਛੋਟਾ ਜਿਹਾ ਮੈਂ ਨਿੰਬੂ ਦਾ ਪੀਸ ਲਿਆ ਵਾ ਤੇ ਨਾਲ ਗ੍ਰੀਨ ਚਿੱਲੀ ਲਈ ਹੈ, ਯਾਨੀ ਕਿ ਹਰੀ ਮਿਰਚ ਲਈ ਹੈ। ਨਾਲ ਮੈਂ 150 ਗ੍ਰਾਮ ਮੈਂ ਸੋਇਆ ਪਨੀਰ ਲਿਆ ਜੀ ਇਹ, ਠੀਕ ਹੈ ਜੀ। ਤੇ ਨਾਲ ਮੈਂ ਇੱਕ ਵਾਈਟ ਚਨਿਆਂ ਦੀ ਸਬਜ਼ੀ ਲਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਜਿਹੜੀ ਮੈਂ ਸਬਜ਼ੀ ਬਣਾਈ ਹੈ ਜੀ, ਇਹ ਬਿਨਾਂ ਤੜਕੇ ਤੋਂ ਆ। ਤੇ ਨਾਲ ਇੱਕ ਕੱਪ ਮੈਂ ਗ੍ਰੀਨ ਕੌਫੀ ਲਈ ਹੈ ਜੀ, ਇਹ ਗ੍ਰੀਨ ਕੌਫੀ ਹੈ ਇਹ। ਜਦੋਂ ਆਪਣਾ ਲੰਚ ਆਪਾਂ ਖਾ ਲਾਂਗੇ ਤੇ ਉਹ ਤੋਂ ਠੀਕ 5-7 ਮਿੰਟ ਬਾਅਦ ਆਪਾਂ ਗ੍ਰੀਨ ਕੌਫੀ ਪੀ ਲਾਂਗੇ। ਤੁਸੀਂ ਆ ਮੇਰੇ ਇੱਕ ਵਾਰੀ ਲੰਚ ਦੇਖ ਸਕਦੇ ਹੋ ਕੀ ਆਪਣਾ ਹਨਾ, weight ਘਟਾਉਣ ਵਾਸਤੇ ਆਪਣੀ ਇਹ ਮੀਲ ਹੈ ਜੀ ਇਹ। ਸੋ ਮੈਂ ਆਪਣੇ ਕੱਦ ਦੇ ਹਿਸਾਬ ਨਾਲ, ਏਜ ਦੇ ਹਿਸਾਬ ਨਾਲ, ਬੋਡੀ weight ਦੇ ਹਿਸਾਬ ਨਾਲ 150 ਗ੍ਰਾਮ ਹੀ ਪਨੀਰ ਲਿਆ ਵਾ। ਇੱਕ ਪਲੇਟ ਸਲਾਦ ਦੀ ਮੈਂ ਹਰੇਕ ਵਾਰੀ ਯੂਜ਼ ਕਰਦਾ ਹੀ ਕਰਦਾ ਵਾਂ। ਸੋ ਦੋਸਤੋ, ਤੁਸੀਂ ਦੇਖ ਲਿਆ ਵੀ ਆਪਣਾ ਲੰਚ ਦੇ ਵਿੱਚ ਕੀ ਕੁਛ ਆ ਹਨਾ। ਤੇ ਜਿਹੜਾ ਮੈਂ 150 ਗ੍ਰਾਮ ਪਨੀਰ ਐਡ ਕੀਤਾ ਵਾ ਨਾ, ਉਹ ਮੈਂ ਆਪਣੇ ਮਤਲਬ ਵੀ ਏਜ, ਹਾਈਟ, weight ਦੇ ਹਿਸਾਬ ਨਾਲ ਮੈਂ ਮਤਲਬ ਵੀ ਉਹ ਕੀਤਾ ਵਾ, ਐਡ ਕੀਤਾ ਵਾ ਵੀ ਮੈਨੂੰ ਕਿੰਨਾ ਕੁ weight ਮੈਂ ਘਟਾਉਣਾ ਵਾ, ਮਤਲਬ ਵੀ ਕਿੰਨਾ ਕੁ ਮਤਲਬ ਮੈਨੂੰ ਪ੍ਰੋਟੀਨ ਚਾਹੀਦਾ ਵਾ। ਤੇ ਫਾਈਬਰ ਤਾਂ ਮੈਂ ਜ਼ਿਆਦਾ ਰੱਖਦਾ ਹੀ ਰੱਖਦਾ ਵਾ, ਕਿਉਂਕਿ ਦੇਖੋ ਫਾਈਬਰ ਦੀ ਜਿਹੜੀ ਆਪਸ਼ਨ ਆ ਨਾ, ਉਹ ਸਾਰਿਆਂ ਨਾਲੋਂ ਵੱਧ ਹੈਗੀ ਆ। ਮਤਲਬ ਜਿਵੇਂ ਗ੍ਰੀਨ ਸੈਲਡ ਹੋ ਗਿਆ ਜਾਂ ਫਿਰ ਫਰੂਟ ਹੋ ਗਏ, ਇਹੀ ਚੀਜ਼ਾਂ ਦੇ ਵਿੱਚ ਆਪਾਂ ਨੂੰ ਜ਼ਿਆਦਾ ਮਤਲਬ ਵੀ ਫਾਈਬਰ ਮਿਲਦਾ ਵਾ। ਆਪਾਂ ਕੀ ਗਲਤੀ ਕਰਦੇ ਹਾਂ, ਆਪਾਂ ਸਲਾਦ ਨਹੀਂ ਖਾਂਦੇ ਹੈਗੇ ਹਨਾ। ਸੋ ਸਾਨੂੰ ਆਪਣੀ ਹਰ ਇੱਕ ਮੀਲ ਦੇ ਵਿੱਚ ਸਾਨੂੰ ਸਲਾਦ ਐਡ ਕਰਨਾ ਚਾਹੀਦਾ। ਤੇ ਲਾਸਟ ਦੇ ਵਿੱਚ ਆਪਾਂ ਜਿਹੜੀ ਗ੍ਰੀਨ ਕੌਫੀ ਆ, ਉਹ ਜਦੋਂ ਆਪਣਾ ਸਾਰਾ ਲੰਚ ਆਪਣਾ ਖਤਮ ਹੋ ਜਾਏਗਾ, ਆਪਾਂ ਠੀਕ ਉਹ ਤੋਂ 5 ਤੋਂ 10 ਮਿੰਟ ਦੇ ਬਾਅਦ ਆਪਾਂ ਜਿਹੜੀ ਗ੍ਰੀਨ ਕੌਫੀ ਆਪਾਂ ਬਣਾਈ ਆ, ਉਹ ਆਪਾਂ ਗ੍ਰੀਨ ਕੌਫੀ ਪੀ ਲਾਂਗੇ। ਇਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਤੁਸੀਂ ਖਾਣਾ ਖਾਧਾ ਉਹ ਪਚ ਜਾਏਗਾ, ਇੱਕ ਤਾਂ ਤੁਹਾਡਾ ਜਿਹੜਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਜ਼ਿਆਦਾ ਬਹੁਤ ਹੈਲਪ ਕਰੇਗੀ ਗ੍ਰੀਨ ਕੌਫੀ, ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹਨੂੰ ਫਾਸਟ ਕਰੇਗੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਸ ਤਰ੍ਹਾਂ ਦੀ ਮੀਲ ਆ ਜਿਹੜੀ ਡਾਈਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਤੇ ਜੋ ਮੈਂ ਵਰਕਆਊਟ ਕਰਦਾ ਤੁਸੀਂ ਉਹ ਵੀ ਆਪਣੀ ਰੂਟੀਨ ਦੇ ਵਿੱਚ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਹੁਣ ਮਿਲਾਂਗੇ ਆਪਾਂ ਠੀਕ 5 ਵਜੇ ਜੀ, ਗਰਾਊਂਡ ਦੇ ਵਿੱਚ ਮਿਲਾਂਗੇ ਸਿੱਧਾ ਜਾ ਕੇ। ਹੁਣ ਮੈਂ ਲੰਚ ਕਰਕੇ ਗ੍ਰੀਨ ਕੌਫੀ ਪੀ ਕੇ ਮੈਂ ਸੋ ਜਾਵਾਂਗਾ ਜੀ। ਸੋ ਦੋਸਤੋ, ਹੁਣ ਮਿਲਦੇ ਆਪਾਂ ਸਿੱਧਾ ਗਰਾਊਂਡ ਦੇ ਵਿੱਚ ਜੀ। ਦੇਖ ਸਕਦੇ ਹੋ ਤੁਸੀਂ ਹਾਂ ਕਿੰਨੀ ਤੇਜ਼ ਮੀਂਹ ਆ ਗਿਆ। ਪ੍ਰੈਕਟਿਸ ਕਰਨ ਲੱਗੇ ਸੀ ਅਸੀਂ, ਆ ਸਾਡਾ ਲੱਕੀ ਉੱਤਰ ਗਿਆ ਮੀਂਹ 'ਚ, ਕਹਿੰਦਾ ਮੈਂ ਨਹਾਉਣਾ ਮੀਂਹ ਦੇ ਵਿੱਚ। ਦੇਖ ਲਓ ਕਿੰਨੀ ਤੇਜ਼ ਯਾਰ ਮੀਂਹ ਆ ਗਿਆ ਨਾ, ਬਹੁਤ ਤੇਜ਼ ਮੀਂਹ ਆ ਗਿਆ ਵਾ। ਜਦੋਂ 5 ਮਿੰਟ ਵੀ ਨਹੀਂ ਹੋਏ ਹੈਗੇ ਮੀਂਹ ਆਏ ਨੂੰ, ਮੀਂਹ ਦੇਖ ਲਓ ਕਿੰਨੀ ਤੇਜ਼ ਆ ਗਿਆ ਵਾ, ਹਨਾ। ਬਹੁਤ ਤੇਜ਼ ਮੀਂਹ ਆਉਂਦਾ ਪਿਆ ਵਾ। ਪ੍ਰੈਕਟਿਸ ਕਰਨ ਦਾ ਹੁਣ ਮਤਲਬ ਵੀ ਮੂਡ ਹੈਗਾ ਸੀ, ਹੁਣ ਮੈਨੂੰ ਲੱਗਦਾ ਪ੍ਰੈਕਟਿਸ ਨਹੀਂ ਆਪਾਂ ਕਰਨੀ ਹੈਗੀ ਹੁਣ, ਹਨਾ। ਹੁਣ ਆਪਣਾ ਪ੍ਰੈਕਟਿਸ ਕਰਨ ਦਾ ਮੂਡ ਖਤਮ ਹੋ। ਦੇਖ ਲਓ ਕਿੰਨਾ ਪਾਣੀ ਖੜ੍ਹ ਗਿਆ। ਪ੍ਰੈਕਟਿਸ ਹੁਣ ਸ਼ਾਇਦ ਹੀ ਕਰਾਂਗੇ ਆਪਾਂ, ਕਿਉਂਕਿ ਅੰਦਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਤੇ ਬਾਰਿਸ਼ ਬਹੁਤ ਤੇਜ਼ ਪੈ ਰਹੀ ਆ, ਤੁਸੀਂ ਦੇਖ ਸਕਦੇ ਹੋ। ਸੋ ਹਾਂਜੀ ਦੋਸਤੋ, ਆਪਾਂ ਨਾ ਅੱਜ ਸ਼ਾਮ ਨੂੰ ਆਏ ਸੀ ਗਰਾਊਂਡ ਦੇ ਵਿੱਚ ਵਰਕਆਊਟ ਕਰਨ ਦੇ ਲਈ, ਪੂਰੀ ਤਿਆਰੀ ਦੇ ਵਿੱਚ ਵੀ ਐਂ ਸੀਗਾ ਵੀ ਚੱਲ ਅੱਜ ਮੰਗਲਵਾਰ ਹੈਗਾ ਵਾ, ਅੱਜ ਬਾਕਸਿੰਗ ਦੀਆਂ ਫਾਈਟਾਂ ਵਗੈਰਾ ਹੋਣਗੀਆਂ। ਪਰ ਗਰਾਊਂਡ ਦੇ ਵਿੱਚ ਜਦੋਂ ਆਏ ਹੈ ਨਾ, ਤੇ ਬਾਰਿਸ਼ ਸੀ ਜਿਹੜੀ ਬਹੁਤ ਤੇਜ਼ ਹੋਣ ਲੱਗ ਗਈ, ਮੀਂਹ ਬਹੁਤ ਤੇਜ਼ ਪੈਣ ਲੱਗ ਗਿਆ ਹੈ ਨਾ, ਤੇ ਵੀ ਜਿਹਦੇ ਕਰਕੇ ਮਤਲਬ ਵੀ ਲਾਈਟ ਵੀ ਚਲੀ ਗਈ ਤੇ ਸਾਡੇ ਹਾਲ ਦੇ ਵਿੱਚ ਹਨੇਰਾ ਬਹੁਤ ਜ਼ਿਆਦਾ ਹੋ ਗਿਆ। ਤੇ ਕੋਚ ਸਾਹਿਬ ਨੇ ਫਿਰ ਵਰਕਆਊਟ ਵੀ ਨਹੀਂ ਕਰਾਇਆ। ਕੋਚ ਸਾਹਿਬ ਕਹਿੰਦੇ ਜੋ ਕਰਨਾ ਕਰ ਲਓ। ਫਿਰ ਅਸੀਂ ਕੋਚ ਸਾਹਿਬ ਨੂੰ ਪੁੱਛਿਆ ਵੀ ਕੋਚ ਸਾਹਿਬ ਮੀਂਹ ਦੇ ਵਿੱਚ ਇੰਜੋਇਮੈਂਟ ਕਰ ਲਈਏ? ਕੋਚ ਸਾਹਿਬ ਕਹਿੰਦੇ ਵੀ ਇੰਜੋਏ ਕਰ ਲਓ। ਫਿਰ ਕੱਪੜੇ ਕੁੱਪੜੇ ਬੂਟ ਬਾਟ ਕੱਢ ਕੇ, ਕੱਪੜੇ ਚੇਂਜ ਕਰਕੇ ਮੈਂ ਚਲੇ ਗਿਆ ਗਰਾਊਂਡ ਦੇ ਵਿੱਚ। ਉੱਥੇ ਫੁੱਲ ਇੰਜੋਏ ਕੀਤਾ ਅੱਜ ਮੀਂਹ ਦੇ ਵਿੱਚ ਬਹੁਤ ਚਿਰਾਂ ਬਾਅਦ। ਜਦੋਂ ਪਹਿਲਾਂ ਛੋਟੇ ਹੁੰਦੇ ਸੀ ਨਾ, ਗੇਮ ਕਰਦੇ ਹੁੰਦੇ ਸੀਗੇ ਬਾਕਸਿੰਗ, ਜਦੋਂ ਮੀਂਹ ਪੈਣਾ ਨਾ ਕਿਤੇ, ਉਦੋਂ ਮੀਂਹ ਦੇ ਵਿੱਚ ਅਸੀਂ ਫੁੱਟਬਾਲ ਖੇਡਣੀ, ਕਦੇ ਹੈਂਡਬਾਲ ਖੇਡਣੀ ਤੇ ਉਦੋਂ ਇੰਜੋਏ ਕਰਦੇ ਹੁੰਦੇ ਸੀ। ਘੱਟੋ ਘੱਟ ਹੁਣ ਮੇਰੇ ਖਿਆਲ 'ਚ 15-16 ਸਾਲ ਹੋ ਗਏ ਹੋਣੇ ਹੈ ਨਾ। ਤੇ ਅੱਜ ਮੀਂਹ ਦੇ ਵਿੱਚ ਇੰਨਾ ਇੰਜੋਇਮੈਂਟ ਕੀਤਾ, ਮੀਂਹ ਦੇ ਵਿੱਚ ਪੂਰਾ ਖੇਡੇ। ਤੁਹਾਨੂੰ ਦਿਖਾ ਵੀ ਰਿਹਾ ਵਾਂ ਮੈਂ, ਤੁਸੀਂ ਦੇਖ ਲਓ ਕਿੰਨਾ ਅਸੀਂ ਇੰਜੋਇਮੈਂਟ ਕੀਤਾ ਪਾਣੀ ਦੇ ਵਿੱਚ। ਕਦੇ ਕੁੱਦੇ ਨਾਲ ਐਕਸਰਸਾਈਜ਼ ਵੀ ਕੀਤੀਆਂ, ਇਕੱਲਾ ਇਹ ਨਹੀਂ ਹੈਗਾ ਵੀ ਇਕੱਲਾ ਪਾਣੀ ਦੇ ਵਿੱਚ ਕੁੱਦੇ ਹਾਂ, ਐਕਸਰਸਾਈਜ਼ਾਂ ਵੀ ਕੀਤੀਆਂ ਸੀ, ਐਕਸਰਸਾਈਜ਼ ਕੀਤੀਆਂ ਹਨਾ, ਬਾਕਸਿੰਗ ਦੇ ਪੰਚ ਪੁੰਚ ਮਾਰੀਏ, ਫਿਟਨੈਸ ਵਰਕਆਊਟ ਵੀ ਕਰੀਏ ਮੀਂਹ ਦੇ ਵਿੱਚ ਤੇ ਇੰਜੋਏ ਵੀ ਪੂਰਾ ਕੀਤਾ, ਯਾਨੀ ਕਿ ਯਾਰ ਮਜ਼ਾ ਆ ਗਿਆ ਪੂਰਾ ਹਨਾ। ਕੱਪੜੇ ਸਾਰੇ ਗਿੱਲੇ ਹੋ ਗਏ, ਹੁਣ ਘਰੇ ਜਾਂਦੇ ਪਏ ਆ, ਠੰਡ ਜਿਹੀ ਲੱਗਣ ਲੱਗ ਗਈ ਆ। ਤੇ ਹੁਣ ਜਾ ਕੇ ਦੇਖਦੇ ਆ ਘਰੇ ਜਾ ਕੇ ਨਾ, ਮੇਰਾ ਦਿਲ ਕਰਦਾ ਵੀ ਮੈਂ ਨਾ ਕੌਫੀ ਪੀ ਲਾਂ, ਕਿਉਂਕਿ ਨਾ ਠੰਡ ਜਿਹੀ ਬਹੁਤ ਲੱਗੀ ਜਾਂਦੀ ਆ। ਸੋ ਜਾਂ ਬਲੈਕ ਕੌਫੀ ਬਣਾ ਕੇ ਪੀਊਂਗਾ ਜਾਂ ਫਿਰ ਹਲਕਾ ਜਿਹਾ ਮਤਲਬ ਵੀ ਕੁਛ ਦੁੱਧ ਵਾਲੀ ਕੌਫੀ ਬਣਾ ਕੇ ਪੀਊਂਗਾ, ਉਹਦੇ 'ਚ ਪਰ ਸ਼ੂਗਰ ਨਹੀਂ ਪਾਉਂਦਾ ਹੈਗਾ ਨਾ, ਵਿਦਆਊਟ ਸ਼ੂਗਰ ਤੋਂ ਕੌਫੀ ਬਣਾ ਕੇ ਪੀਊਂਗਾ। ਸੋ ਬਾਕੀ ਫਿਰ ਚੱਲਦੇ ਆ ਘਰੇ। ਤੇ ਬਾਕੀ ਅੱਜ ਆਪਣਾ ਵਰਕਆਊਟ ਜਿਹੜਾ ਉਹ ਹੋਇਆ ਨਹੀਂ ਹੈਗਾ, ਤੇ ਹੁਣ ਫਿਰ ਰਾਤ ਨੂੰ ਦੇਖਦੇ ਆ ਡਿਨਰ ਦੇ ਵਿੱਚ ਕੀ ਕਰਨਾ ਵਾ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ ਜੀ। ਸੋ ਬਹੁਤ ਇੰਜੋਏ ਕੀਤਾ ਯਾਰ ਸ਼ਾਮ ਨੂੰ, ਮਜ਼ਾ ਆ ਗਿਆ, ਦਿਲ ਖੁਸ਼ ਹੋ ਗਿਆ, ਬਹੁਤ ਚਿਰਾਂ ਬਾਅਦ ਇੰਜੋਇਮੈਂਟ ਕੀਤਾ। ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ, ਤੇ ਜਿਹੜੀ ਆਪਣੀ ਇਹ ਆਪਣੀ ਫੋਰਥ ਮੀਲ ਆਪਣੀ ਹੈ ਨਾ, ਤੇ ਟਾਈਮ ਹੈ ਜਿਹੜਾ ਉਹ 8:45 ਹੋ ਗਏ ਆ। ਤੇ ਆਪਾਂ ਅੱਜ ਡਾਈਟ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ, ਆਪਾਂ ਲਿਆ ਵਾ ਜੀ 100 ਗ੍ਰਾਮ ਆਪਾਂ ਪਨੀਰ ਲਿਆ ਜੀ ਹਨਾ, ਸੋਇਆ ਪਨੀਰ ਆ 100 ਗ੍ਰਾਮ, ਤੇ ਨਾਲ ਇੱਕ ਕੋਲੀ ਆਪਾਂ ਬੈਂਗਣ ਦਾ ਭੜਥਾ ਲਿਆ ਵਾ। ਇਹ ਜਿਹੜਾ ਭੜਥਾ ਬਣਾਇਆ ਆਪਾਂ ਬਿਨਾਂ ਤੜਕੇ ਤੋਂ ਬਣਾਇਆ ਵਾ। ਤੇ ਨਾਲ ਇੱਕ ਪਲੇਟ ਆਪਾਂ ਸਲਾਦ ਦੀ ਲਈ। ਸਲਾਦ ਦੇ ਵਿੱਚ ਲਿਆ ਜੀ ਆਪਾਂ ਇਹ ਇੱਕ ਛੋਟਾ ਜਿਹਾ ਆਪਾਂ ਖੀਰਾ ਲਿਆ ਵਾ, ਦੋ ਪੀਸ ਛੋਟੇ ਜਿਹੇ ਆਪਾਂ ਚੁਕੰਦਰ ਦੇ ਲਏ ਆ, ਗਾਜਰ ਲਈ ਆ ਜੀ, ਤੇ ਆਪਾਂ ਮੂਲੀ ਐਡ ਕੀਤੀ ਆ, ਤੇ ਛੋਟਾ ਜਿਹਾ ਇੱਕ ਪਿਆਜ਼ ਲਿਆ ਵਾ ਜੀ ਆਪਾਂ, ਤੁਸੀਂ ਦੇਖ ਸਕਦੇ ਹੋ ਪਿਆਜ਼ ਹੋ ਗਿਆ ਹਨਾ। ਇਹ ਸਲਾਦ ਦੀ ਪਲੇਟ ਹੋ ਗਈ ਆਪਣੀ, ਤੁਹਾਨੂੰ ਮੈਂ ਦਿਖਾ ਦਿੰਦਾ, ਸਲਾਦ ਦੀ ਪਲੇਟ ਹੋ ਗਈ ਜੀ ਆਪਣੀ, ਠੀਕ ਹੈ ਜੀ। ਤੇ ਇਹ ਆਪਣਾ 100 ਗ੍ਰਾਮ ਪਨੀਰ ਹੋ ਗਿਆ, ਤੇ ਨਾਲ ਆਪਣਾ ਹੋ ਗਿਆ ਆਲੂ ਇਹਦਾ ਬੈਂਗਣ ਦਾ ਭੜਥਾ ਜੀ। ਸੋ ਇਹ ਆਪਣਾ ਜਿਹੜਾ ਡਿਨਰ ਹੋਵੇਗਾ ਜੀ। ਸੋ ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਆਪਣਾ vlog ਜਿਹੜਾ ਆਪਾਂ ਇੱਥੇ ਹੀ ਅੱਜ ਸਮਾਪਤ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ vlog ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ ਜੀ।